ਲੱਖ ਲੱਖ ਵਾਰ ਸ਼ੁਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਸ ਸਥਾਨ ਦੇ ਮੁੱਖ ਸੇਵਾਦਾਰ ਬਾਬਾ ਬਲਵੰਤ ਮਨੀ ਜੀ, ਜਿਹੜੇ ਹਰ ਸਾਲ ਸੰਤਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਸੰਤ ਬਾਬਾ ਸੋਹਣ ਸਿੰਘ ਜੀ ਉਹਨਾਂ ਦੀ ਮਿੱਠੀ ਯਾਦ ਵਿੱਚ ਇਹ ਸਮਾਗਮ ਕਰਵਾਉਂਦੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਾਰੀਆਂ ਸੰਗਤਾਂ ਸ਼ਹਿਨਸ਼ਾਹ ਦੀ ਗੋਦ ਵਿੱਚ ਆ ਕੇ ਬੈਠੋ। ਹੁਣ ਅਰਦਾਸ ਬੇਨਤੀ ਜੋ ਅਗਲੀ ਹੋਣੀ ਹੈ। ਧੰਨਵਾਦ। ਗੁਰੂ ਘਰ ਦੇ ਸੇਵਾਦਾਰ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੇਵਾਦਾਰ ਸਾਡੇ ਸਾਰੇ ਹੀ ਗ੍ਰੰਥੀ ਸਾਹਿਬਾਨ, ਜਿਨ੍ਹਾਂ ਨੇ ਗੁਰੂ ਸਾਹਿਬਾਂ ਦੀ ਪਵਿੱਤਰ ਬਾਣੀ ਉਚਾਰਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਧੰਨਵਾਦ। ਗੁਰੂ ਦੀਆਂ ਪਿਆਰੀਆਂ ਸੰਗਤਾਂ, ਕੋਈ ਦੂਰੋਂ ਕੋਈ ਨੇੜਿਓਂ, ਦੂਰ ਦੁਰਾਡੇ ਤੋਂ ਆਈਆਂ ਸੰਗਤਾਂ, ਧੰਨਵਾਦ ਸਾਰੇ ਸੰਤਾਂ ਮਹਾਂਪੁਰਸ਼ਾਂ ਦਾ। ਧੰਨਵਾਦ ਸਾਡਾ ਸਾਊਂਡ ਵਾਲਾ ਵੀਰ ਦਰਸ਼ਨ ਸਿੰਘ ਜੀ, ਜਿਨ੍ਹਾਂ ਦਾ ਸਾਊਂਡ ਬਹੁਤ ਵਧੀਆ। ਕਈ ਵਾਰੀ ਸਮਾਗਮ ਤੇ ਤਾਂ ਆਪਾਂ ਲੱਖਾਂ ਰੁਪਈਆ ਲਾ ਦਿੰਦੇ, ਪਰ ਸਾਊਂਡ ਵਾਲਾ ਜਿਹੜਾ ਉਹ ਮਾੜਾ ਕਰ ਲੈਂਦੇ ਆ, ਉਹ ਸਵਾਦ ਨਹੀਂ ਆਉਂਦਾ। ਬਹੁਤ ਵਧੀਆ ਸਾਊਂਡ ਚਲਾਉਂਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਧੰਨਵਾਦ। ਰੰਗਲਾ ਪੰਜਾਬ ਚੈਨਲ, ਮੇਰਾ ਛੋਟਾ ਵੀਰ ਗੌਰਵ ਸ਼ੇਰਪੁਰ, ਜਿਹੜੇ ਹਰ ਸਾਲ ਇਸ ਸਥਾਨ ਦੀ ਰਿਕਾਰਡਿੰਗ ਹੈ ਜਿਹੜੀ ਉਹ ਦੇਸ਼ਾਂ ਵਿਦੇਸ਼ਾਂ ਵਿੱਚ ਭੇਜਦੇ ਆ। ਧੰਨਵਾਦ। ਸਾਡੇ ਬਹੁਤ ਸਤਿਕਾਰਯੋਗ Sant Hamara Gahina T V channel master Malkit Singh ji Mallan, ਜਿਨ੍ਹਾਂ ਦਾ ਆਪਣਾ ਬਹੁਤ ਵਧੀਆ ਕਵੀਸ਼ਰੀ ਜੱਥਾ ਹੈ, ਉਹ ਵੀ ਇਸ ਸਾਰੇ ਸਮਾਗਮ ਨੂੰ ਟੈਲੀਕਾਸਟ ਕਰਨੇ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਣਗੇ।
ਲਾਈਵ ਚੱਲੀ ਜਾਂਦਾ।
ਲਾਈਵ ਚੱਲ ਰਹੀ ਹੈ Sant Hamara Gahina ਟੀਵੀ ਚੈਨਲ ਤੇ, ਤੁਸੀਂ ਕੱਢ ਕੇ ਦੇਖ ਸਕਦੇ ਹੋ ਘਰਾਂ ਵਿੱਚ ਬੈਠੇ। ਧੰਨਵਾਦ। ਸਾਡੇ ਸੇਵਾਦਾਰ ਵੀ ਭਾਵੇਂ ਹਲਵਾਈ ਕੋਲੇ ਹੈ, ਭਾਵੇਂ ਜੋੜੇ ਘਰ 'ਚ ਹੈ, ਭਾਵੇਂ ਭਾਂਡਿਆਂ ਵਿੱਚ ਹੈ, ਜਿੱਥੇ ਜਿੱਥੇ ਵੀ ਸੇਵਾ ਕਰ ਰਹੇ ਆ, ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਮੇਰੀ ਗੱਲ ਧਿਆਨ ਨਾਲ ਸੁਣ ਲਓ, ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਨੌਜਵਾਨੋ, ਆਉਣ ਵਾਲਾ ਸਮਾਂ ਤੁਹਾਡਾ, ਸਾਨੂੰ ਬੁੱਢੇ ਹੱਡਿਆਂ ਨੂੰ ਕਿਸੇ ਨੇ ਨਹੀਂ ਪੁੱਛਣਾ। ਆਉਣ ਵਾਲੇ ਸਮੇਂ ਵਿੱਚ ਤੁਸੀਂ ਕੌਮ ਦੀ ਵਾਗਡੋਰ ਸੰਭਾਲਣੀ ਹੈ। ਚਾਹੇ ਕੌਮ ਨੂੰ ਢੱਠੇ ਖੂਹ ਸਿੱਟ ਦਿਓ ਤੇ ਚਾਹੇ ਕੌਮ ਨੂੰ ਬਚਾ ਲਓ, ਇਹ ਤੁਹਾਡੇ ਸਿਰ ਸਿਹਰਾ ਜਾਣਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਬੇਨਤੀ ਕਰੂੰਗਾ ਸਾਰੇ ਬੱਚਿਆਂ ਨੂੰ ਚਰਨਾਂ 'ਚ ਸਿਰ ਧਰ ਕੇ, ਜਿਵੇਂ ਤੁਹਾਨੂੰ ਇਸ ਗੱਲ ਦਾ ਚਾਨਣ ਹੋ ਗਿਆ ਨਾ ਬਈ ਗੁਰੂ ਘਰ ਵਿੱਚ ਲੰਗਰ, ਉਸੇ ਤਰ੍ਹਾਂ ਮਤਲਬ ਕਿ ਹੌਲੀ ਹੌਲੀ ਸਹਿਜੇ ਸਹਿਜੇ ਰੁਮਾਲਾਂ ਤੋਂ ਕੇਸਕੀਆਂ ਬੰਨ੍ਹਣ ਲੱਗ ਜਾਓ।
ਮਹਾਰਾਜ, ਇੱਕ ਇੱਕ ਮਿੰਟ, ਇੱਕ ਮਿੰਟ।
ਕੇਸਕੀਆਂ ਬੰਨ੍ਹਣ ਲੱਗ ਜਦੋਂ।
ਫਿਰ ਕੇਸ ਰੱਖ ਲਿਓ। ਜਦੋਂ ਕੇਸ ਰੱਖ ਲਏ, ਫਿਰ ਦਾੜੀ ਥੋੜੀ ਥੋੜੀ ਰੱਖ ਲਿਓ। ਫਿਰ ਥੋੜੀ ਥੋੜੀ ਦਾੜੀ ਰੱਖ ਲਈ, ਫਿਰ ਹੋਰ ਦਾੜੀ ਵਧਾ ਲਿਓ, ਤੇ ਹੌਲੀ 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 ਸਹਿਜੇ ਸਹਿਜੇ ਸਤਿਗੁਰੂ ਕਿਰਪਾ ਕਰਨ ਗੁਰੂ ਦੇ ਸਿੱਖ ਬਣ ਜਿਓ। ਗੁਰੂ ਦੇ ਸਿੱਖ ਬਣ ਕੇ ਤੁਹਾਡਾ ਜੀਵਨ ਆ ਜਿਹੜਾ ਉਹ ਦੁਨੀਆ ਤੋਂ ਵੱਖਰਾ ਹੋਵੇਗਾ। ਇਸ ਕਰਕੇ ਮੈਂ ਨੌਜਵਾਨ ਕਹਾਂਗਾ ਵੀ ਅੱਜ ਹੀ ਸਾਡੀ ਗੱਡੀ 'ਚ ਬੈਠੋ ਤੇ ਅੱਜ ਹੀ ਅੰਮ੍ਰਿਤ ਛਕ ਕੇ ਆਓ, ਨਹੀਂ, ਸਹਿਜੇ ਸਹਿਜੇ ਆਪਣਾ ਮਨ ਬਣਾਓ ਤੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਸਭ ਆਪੇ ਮੇਲੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਉਣ ਵਾਲੀ ਚੌਵੀ ਨਵੰਬਰ ਨੂੰ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਮਨਾ ਰਹੇ ਹਾਂ। ਸਾਰੇ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਵੱਡੇ ਵੱਡੇ ਸਮਾਗਮ ਹੋਣੇ ਆ, ਤੇ ਮੈਂ ਸਾਰੀ ਸੰਗ ਵਾਲੀ ਸੰਗਤ ਨੂੰ ਵੀ ਬੇਨਤੀ ਕਰਾਂਗਾ ਕਿ ਢਾਡੀ ਜਥਾ ਤੁਹਾਡਾ ਆਪਣਾ ਹੈ, ਜਦੋਂ ਮਰਜ਼ੀ ਪ੍ਰੋਗਰਾਮ ਰੱਖ ਲਓ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਦਿਹਾੜੇ ਸਮਰਪਿਤ, ਕਿਉਂਕਿ ਸਤੰਬਰ ਮਹੀਨੇ ਤੋਂ ਇਹ ਦਿਹਾੜੇ ਸ਼ੁਰੂ ਹੋ ਜਾਣੇ ਆ ਤੇ ਸਾਰਾ ਸਾਲ ਚੱਲਣੇ ਆ। ਸਾਰੀਆਂ ਸੰਗਤਾਂ ਦਾ ਧੰਨਵਾਦ। ਇਹਨਾਂ ਲਾਈਨਾਂ ਦੇ ਨਾਲ ਗੁਰੂ ਸਾਹਿਬਾਨ ਸਮੁੱਚੀਆਂ ਸੰਗਤਾਂ ਨੂੰ ਸ੍ਰੀ ਤੋਂ ਸੁਖਮਨੀ ਦਾ ਚਾਹਣਾ ਆਨੰਦ ਦਾ ਪਾਠ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓੰਕਾਰ ਸਤਿਗੁਰ ਪ੍ਰਸਾਦ। ਰਾਮ ਕਲੀ ਮਹਿਲਾ ਤੀਜਾ ਆਨੰਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸਿੱਧੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪ੍ਰਿਆ, ਸ਼ਬਦ ਗਾਵਣ ਆਈਆਂ। ਸਭ ਦੂਤਾਂ ਗਾਵੋ ਹਰੀ ਕੇਰਾ, ਮਨ ਜਿਨੀ ਬਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕੋ ਮਨੋ ਬਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ, ਕਰਤਾ ਤੇਰਾ ਸਭ ਕਿਛ ਹੈ, ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬਾ, ਕਿਆ ਨਾਹੀ ਕਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨਿ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤਦ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸਹਿ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤਾ ਸੁਖ ਹੋਆ, ਚਿਤ ਕਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਬਸੂਰੇ। ਰੂਪ ਰੂਪ ਸੰਤਾ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪਰੀਤ ਕਹਤੇ ਭਗਤਾ, ਸਤਿਗੁਰ ਆਪ ਪੂਰੇ।
ਸਤਿਗੁਰ ਆ ਭਰਪੂਰੇ, ਬਲਵੰਤ ਨਾਨਕ ਗੁਰ ਚਰਨ।
ਬਲਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੁਰੇ। ਸ਼ਲੋਕਾ ਪਵਨ ਗੁਰੂ ਪਾਣੀ ਮਾਤਾ
ਇੱਧਰਲੀ ਸਾਈਡ ਲੋਟ ਆ, ਉੱਧਰ ਚਾਨਣ ਨਹੀਂ ਆਉਂਦਾ, ਇੱਧਰ ਚਾਨਣ ਪੈਂਦਾ। ਮੇਰੇ ਆਉਣ ਖੜਨ ਇੱਕ ਵਾਰੀ। ਉਧਰ ਬਲ ਪੈ ਗਿਆ।
ਦਾਈ ਦਾਇਆ ਚਾਰੇ ਆਈਆਂ ਵਰਿਆਈਆਂ ਵਾਜੈ ਤਰ। ਕਰਮੀ ਆਪੋ ਆਪਣੀ, ਕਿਆ ਨੇੜੇ ਕਾ ਦੂਰਾ। ਜਿਨੀ ਨਾਮ ਧਿਆਇਆ, ਕਰੇ ਮਸਕਤ ਕਾਲਾ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲਾ। ਜਿਨੀ ਨਾਮ ਧਿਆਇਆ, ਗਏ ਮਸਕਤ ਕਾਲਾ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲਾ।
ਸਗਲ ਸਮਗਰੀ ਤੁਮਰੈ ਦੂਤਨ ਤਾਹੀ, ਤੁਮ ਤੇ ਹੋਏ ਤੁਮਰੀ ਗਾਤੋ ਨੇਤਰ ਤੁਮਰੀ ਗਾਈ, ਨਾਨਕ ਦਾਸ ਸਦਾ ਕੁਰਬਾਨ। ਤੁਧ ਆਗੈ ਮਹਾਰਾਜ ਮਾਜ, ਤੀਰੋ ਸਿੰਦਰ ਸਾਹੋ ਤੇਰਾ ਪਿਆਰਿਆ, ਕਉ ਨਾਨਕ ਸਾਧੂ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਤੇਰਾ ਵਾਹਿਗੁਰੂ। ਵਾਹਿਗੁਰੂ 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 ਜੀ। ਕੀਨੋ ਦਾਸਨ ਗਾਵਣਹਾਰਾ ਸੁਖ ਹੰਸਾ ਸੰਸਾਰ, ਤਾਕੋ ਬੁਝਨ ਨਾ ਕੋਈ ਲਾਗੈ, ਜਾ ਕੀ ਸਭ ਆਗੈ ਅਰਦਾਸ। ਅਰਦਾਸ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਵਾਰ ਸ੍ਰੀ ਦਸਵੀਂ। ਅਰਜਨ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਏ, ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਕੋ ਸ੍ਰੀ ਮੁਕਤੀ ਲਾਏ, ਸ੍ਰੀ ਹਰਿ ਗੋਬਿੰਦ ਧਿਆਈਐ ਜਿਤ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਮਨ ਆਏ, ਸਭ ਬਾਣੀ ਗੁਰਾਂ ਦੀ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ, ਸਭ ਬਾਣੀ ਗੁਰਾਂ ਦੀ ਸਹਾਇ। ਦਸਾਂ ਪਾਤਸ਼ਾਹਾਂ ਦੀ ਯਾਦ ਵਿੱਚ ਜੋੜਿਆ ਬਾਰ੍ਹਵੀਂ ਹੁੰਦੀ ਚੱਲੇ ਬਿਰਾਜਮਾਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਠ ਦਰਸ਼ਨ ਦੀਦਾਰਾਂ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜੀ। ਆਪ ਜੀ ਦੇ ਸ਼ਬਦ ਵਾਲੇ ਚਰਨ ਬਹੁਤ ਬਾਬੇ ਚਾਲੀਆਂ ਮੁਕਤੀਆਂ ਜਪੀਆਂ ਜਪੀਆਂ ਤਪਿਆ ਜਿਨ੍ਹਾਂ ਨਾਮ ਜਪਿਆ ਆਪ ਜਪਿਆ ਗੁਰੂ ਨਾਨਕ। ਤੇਗ ਬਹਾਦਰ ਚੌਂਕ ਪਿਤਾ ਚੌਂ ਪਿਆਰਿਆਂ ਪਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧੰਨ ਹੋ ਕੇ ਜਿੰਦ ਵਿੱਚ ਮਨ ਬੰਨ ਕਟਵਾਏ, ਵੇਖਣੀਆਂ ਲਾਈਆਂ ਤੇ ਕਰੀਆਂ ਤੇ ਚੜੇ ਕਿਨਾਰਿਆਂ ਦਾ ਮੁਬਾਰਕ। ਗੁਰਦੁਆਰਾ ਲੈ ਕੇ ਆਈਆਂ ਭਾਈਆਂ ਦਾ ਵੀ ਆਪ ਜੀ ਜੇਕਰ ਜੈਸਾ ਸੰਗਤ ਲਾਈ, ਉਹਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲਣਾ ਜੀ ਵਾਹਿਗੁਰੂ ਜੀ।
ਵਾਹਿਗੁਰੂ
ਪੰਜਾਂ ਤਖਤਾਂ ਬਹੁਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਪ੍ਰਥਮ ਦਾਸ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬ ਧਰਮ ਦਾ ਈਸ਼ਵਰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮਹਾਰਾਜ।
ਮਹਾਰਾਜ ਜੀ
ਉਹ ਪਾਈ ਤਾਂ ਹੈ ਨਹੀਂ ਮੋਬਾਈਲ ਤੇ।
ਭੇਜਤੀ ਸੀ। ਹਾਂ, ਪਰਸੋਂ ਭੇਜ, ਇੱਕ ਅੱਜ ਭੇਜੀ।
ਅੱਜ ਭੇਜੀ ਜਿੰਦੇ ਨੂੰ।
ਹਾਂ, ਉਹ
ਉਹ ਆ ਫੋਟੋਆਂ ਆ ਗਈਆਂ ਆਦਾ ਗੱਲ
ਇਹ ਵੀਡੀਓ ਭੇਜੀ।
ਆਈ ਤੋਂ ਉਹਦੇ ਚ ਮੈਂ
ਮੈਂ ਕੱਢ ਦੇਣਾ, ਕੱਢ ਦੇਣਾ।
ਹੈ ਮੋਬਾਈਲ ਤੇ ਫਿਰ ਉੱਥੇ ਰਹਿ ਗਿਆ ਅੱਜ। ਤੂੰ ਜਿੰਦਿਆਂ ਤੋਂ ਫੋਨ ਲਾਉਂਗਾ ਤੈਨੂੰ।
ਮੈਂ ਫਿਰ ਬਣਾ ਕੇ ਆਉਣਾ ਇੱਕ ਮਿੰਟ।
ਜਦੋਂ ਤੁਸੀਂ ਸੱਦਾਂਗੇ ਦੀਵਾਲੀ ਵੇਲੇ ਕੋਈ
ਮੈਂ ਆਉਣਾ, ਮੈਨੂੰ ਘੇਰ ਲਿਆ ਬੁੱਗੀ ਕਹਿੰਦੇ। ਮਹਾਰਾਜ ਜੀ, ਮਹਾਰਾਜ ਲਓ ਮੱਥਾ ਟੇਕ ਦੇ।
ਤੁਸੀਂ ਵੀ ਜਾਓਗੇ ਘੁੰਮਣ ਅੰਦਰ ਰਹਿਣਾ, ਫਿਰ ਉੱਥੇ ਸੌਣਾ।
ਮਹਾਰਾਜ ਜੀ ਇੱਕ ਮਿੰਟ, ਇੱਕ ਮਿੰਟ ਮਹਾਰਾਜ, ਇੱਕ ਮਿੰਟ।
ਹਰੀ ਹਰ।
ਚਲੋ ਬਾਈ, ਇੱਕ ਮਿੰਟ।
ਹਰੀ ਹਰ, ਹਰੀ ਓਮ।
ਤੁਹਾਡੇ ਵਾਲਾ ਨਾਂ ਹੀ ਆ ਜੀ।
ਇਹ ਮਲਕੀਤ ਦਾਦੂ ਹੈ।
ਮਾੜੇ ਭੈਣ ਜੀ ਸਿਰ ਤੇ ਲੈ।
ਤੇ ਬਲੋਕਿੰਗ ਹਨਾ ਐਂਡ
ਭੈਣ ਤੁਸੀਂ ਮਾੜਾ
ਸਿਰ ਦਾ ਕੁਛ ਐਂਡ ਵੀਰੇ ਬਾਡੀ ਮਾਸ ਜਿਹੜਾ ਹੈਗਾ ਗਾ, ਮਸਲ ਵੇਟ ਬਹੁਤ ਘੱਟ, ਥਕਾਵਟ ਹੋ ਜਾਂਦੀ ਨਾ, ਚਿੜਚਿੜਾਪਨ। ਹਾਂ, ਚਿੜਚਿੜਾਪਨ ਹੁੰਦਾ ਨਾ ਬਾਡੀ ਦੇ ਵਿੱਚ, ਗੁੱਸਾ ਜਿਹਾ ਆਉਂਦਾ ਰਹਿੰਦਾ, ਤੇਜ਼ੀ ਚੜੀਆਂ ਨਹੀਂ ਹਰੇਕ ਨੂੰ। ਹਾਂ, ਤਾਂ ਮਸਲ ਵੇਟ ਬਹੁਤ ਘੱਟ ਆ ਜੀ, ਚਾਲੀ ਤੋਂ ਪਲੱਸ, ਕਿਉਂਕਿ ਪੇਟ ਘਟਣ ਨਾਲ ਕੁਛ ਨਹੀਂ ਹੁੰਦਾ। ਤੇ ਬਾਡੀ ਆਪਣੀ
ਦਸ ਕਿਲੋ ਗਿਆਰਾਂ ਕਿਲੋ weight ਜ਼ਿਆਦਾ ਜੀ।
ਠੀਕ ਹੈ ਜੀ।
ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਵਿਚਾਰੇ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਗੋਰਖ ਮਹਲਾ ਪੰਜਵਾਂ। ਪਾਰ ਬ੍ਰਹਮ ਚਿਤ ਆਇਆ, ਹੋ ਘਰ ਦੁਬਈ ਵਸਾਇਆ। ਨਾਨਕ ਦਾਸ ਬਖਾਣੀ, ਗੁਰ ਪੂਰੇ ਤੇ ਜਾਣੀ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਬਖਾਣੀ, ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰੀ ਓਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਚਰਨਾਂ ਦੇ ਵਿੱਚ ਬਿਰਾਜਮਾਨ ਪਿਆਰੀ ਸਾਧ ਸੰਗਤ ਜੀਓ, ਆਪ ਸਾਰੇ ਧੰਨਤਾ ਦੇ ਯੋਗ ਹੋ, ਜੋ ਕਿ ਅੱਜ ਆਪਣੇ ਦੋਨਾਂ ਹੀ ਨਗਰਾਂ ਵੱਲੋਂ ਹਰ ਸਾਲ ਬੜੀ ਸਰਧਾ ਨਾਲ ਆਪਾਂ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਸੋਹਣਦਾਸ ਜੀ ਦੀ ਬਰਸੀ ਮਨਾਉਂਦੇ ਆ। ਸੋ ਬਰਸੀ ਮਨਾਉਂਦਿਆਂ ਹੋਇਆਂ ਜਿਸ ਦੇ ਸੰਬੰਧ ਦੇ ਵਿੱਚ ਕਿ ਅੱਜ ਡੇਰਾ ਸਾਹਿਬ ਦੇ ਵਿੱਚ ਆਪਾਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ, ਜਿਸ ਦੇ ਵਿੱਚ ਆਪ ਅਰਦਾਸਾਂ ਬੇਨਤੀਆਂ ਸ਼ਾਮਲ ਹੋਏ ਹੋ। ਸੋ ਸਾਡੇ ਵੱਲੋਂ ਪਹੁੰਚੇ ਹੋਏ ਮਹਾਂਪੁਰਸ਼ਾਂ ਦਾ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ, ਆਈਆਂ ਹੋਈਆਂ ਸੰਗਤਾਂ ਦਾ, ਜੋ ਵੀ ਦੂਰੋਂ ਨੇੜੇ ਚੱਲ ਕੇ ਸੰਗਤ ਪਹੁੰਚੀ ਹੈ, ਪਾਸੇ ਨਗਰਾਂ ਚੋਂ ਸੰਗਤ ਪਹੁੰਚੀ ਹੈ, ਸੋ ਅਸੀਂ ਧੰਨਵਾਦ ਕਰਦੇ ਹਾਂ ਜੋ ਸਾਡੇ ਛੋਟੇ ਜਿਹੇ ਸੁਨੇਹੇ ਤੇ, ਇੱਕ ਛੋਟੇ ਜਿਹੇ ਸੱਦੇ ਤੇ ਆ ਕੇ ਮਹਾਂਪੁਰਸ਼ਾਂ ਨੇ ਹਾਜ਼ਰੀਆਂ ਲਵਾਈਆਂ, ਸੰਗਤਾਂ ਨੇ ਹਾਜ਼ਰੀਆਂ ਲਵਾਈਆਂ, ਅਸੀਂ ਰਿਣੀ ਹਾਂ। ਸੋ ਸਾਰੀ ਸੰਗਤ ਦਾ, ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਬਹੁਤ ਬਹੁਤ ਧੰਨਵਾਦ, ਆਏ ਮਹਾਂਪੁਰਸ਼ਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਤਿਗੁਰਾਂ ਦੀ ਪਵਿੱਤਰ ਦੇਗ ਵਰਤੇਗੀ, ਇਸੇ ਤਰ੍ਹਾਂ ਹੀ ਆਰਾਮ ਨਾਲ ਬੈਠ ਕੇ ਸਾਰੀ ਸੰਗਤ ਨੇ ਦੇਗ ਲੈਣੀ ਹੈ।
ਮਲਕੀਤ ਸਿੰਘ ਮੱਲਣ।
ਕੋਈ ਵੀ ਕਾਹਲੀ ਨਾ ਕਰਿਓ, ਆਰਾਮ ਨਾਲ ਬੈਠ ਕੇ ਦੇਗ ਲਓ। ਇਹ ਬੇਨਤੀ ਨੂੰ ਪ੍ਰਵਾਨ ਕਰਿਓ।
ਮੇਰਾ ਬੋਲਦਾ ਮਲ
ਸਾਰੀ ਸੰਗਤ ਨੇ ਲੰਗਰ ਛਕ ਕੇ ਵੀ ਜਾਣਾ ਹੈ।
ਮਲਕੀਤ ਸਿੰਘ ਮੱਲਣ।
ਵਾਹਿਗੁਰੂ ਜੀ ਕਾ ਖਾਲਸਾ।